ਦੇਖੋ ਜੀ, ਪਰਿਵਾਰ ਦਾ ਮਿਲਣ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਮੈਂ ਬੁਲਾਰਿਆਂ ਨੂੰ ਵੀ ਸੁਣਦਾ ਸੀ, ਹਰ ਇੱਕ ਬੰਦਾ ਇਹ ਕਹਿ ਰਿਹਾ ਭਰਾ ਨਾਲ ਮੁਲਾਕਾਤ ਕਰਾ ਦਿਓ ਤੇ ਅਸੀਂ ਧਰਨਾ ਚੁੱਕ ਲੈਂਦੇ ਹਾਂ। ਭਰਾ ਨਾਲ ਮੁਲਾਕਾਤ ਕਰਨ ਲੱਗ ਕੇ ਮਸਲਾ ਹੱਲ ਹੋ ਜਾਊਗਾ? ਨਸਾ ਗਈ ਆ। ਆਈਪੀਸੀ ਦੀਆਂ ਧਾਰਾਵਾਂ 'ਚ ਇਹ ਆ ਵੀ ਫੌਜਦਾਰੀ ਮੁਕੱਦਮਾ, ਮਤਲਬ ਇਹ ਦੋ ਧਿਰਾਂ 'ਚ ਲੜਾਈ ਹੋਈ ਹੈ ਤੇ ਜਿਹੜਾ ਉਹ ਹੈਗੇ ਆ ਬੁੱਚੜ ਪੁਲਿਸ ਵਾਲੇ, ਉਹਨਾਂ ਦੀ ਤੇ ਐਮਐਲਆਰ ਕੱਟੀ ਗਈ, ਉਹਨਾਂ ਤੋਂ ਪਰਚਾ ਦਰਜ ਹੋ ਗਿਆ ਸੰਦੀਪ ਤੇ ਤ੍ਰਿਪੜੀ ਥਾਣੇ 'ਚ। ਤੇ ਜਿਹੜੇ ਬੰਦਿਆਂ ਨੇ ਸੰਦੀਪ ਦੇ ਸੱਟਾਂ ਮਾਰੀਆਂ ਆ, ਉਹਨਾਂ ਤੇ ਕਿਉਂ ਨਹੀਂ ਹੋਇਆ? ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ ਤੇ ਜਿਹੜੀਆਂ ਕੋਰਟ ਹੈਗੀਆਂ, ਮਾਨਯੋਗ ਜੱਜ ਹੈਗੇ ਆ, ਉਹ ਫਿਰ ਜਿਹੜਾ ਬੰਦਾ ਅੰਦਰ ਬੈਠਾ ਆ ਉਹਨੂੰ ਰਿਲੀਫ ਦੇ ਦਿੰਦੇ ਆ, ਜ਼ਮਾਨਤ ਦੇ ਦਿੰਦੇ ਆ ਵੀ ਇਹਨੂੰ ਰਿਲੀਫ ਦੇ ਦਿਓ, ਜਿਹੜੇ ਉਹ ਬੰਦੇ ਜਾਣਬੁੱਝ ਕੇ ਇਹਨੂੰ ਖਰਾਬ ਕਰ ਰਹੇ ਆ। ਇੱਕ ਰੀਜਨ ਇਹ ਸੀਗਾ। ਹੁਣ ਏਜੰਸੀ ਨੂੰ ਇਹ ਗੱਲ ਭਾਉਂਦੀ ਨਹੀਂ ਹੈ। ਦੇਖੋ ਜੀ, ਇਹ ਤਾਂ ਗੱਲ ਰੰਧਾਵਾ ਸਾਹਿਬ ਇਹ ਹੈ ਨਹੀਂ ਕਿ ਤਿੰਨ ਬੰਦੇ ਹੋਣ ਤੇ ਇੱਕ ਪਾਸੇ ਇੱਕ ਬੰਦਾ ਹੋਵੇ ਤੇ ਉਹਦੇ ਸੱਟ ਨਾ ਵੱਜੀ ਹੋਵੇ ਤੇ ਉਹਨਾਂ ਨੇ ਇਹਨੂੰ ਪ੍ਰੋਵੋ ਨਾ ਕੀਤਾ ਹੋਵੇ। ਇਕੱਠੇ ਰਹਿੰਦਿਆਂ ਤੋਂ ਕੁਛ ਨਾ ਕੁਛ ਨੋਕ ਝੋਕ ਤਾਂ ਹੋਈ ਹੈ। ਕਿਹਾ ਹੋਣਾ ਵੀ ਅਸੀਂ ਬੜੇ ਮਾਰੇ ਨੇ, ਐਦਾਂ ਦਾ ਕੁਛ ਕੁਛ ਨਾ ਬਹੁਤ ਕੁਛ ਹੁੰਦਾ। ਉਹ ਯੰਗ ਬਲੱਡ ਹੈਗਾ, ਫਿਰ ਨਹੀਂ ਸੁਣਿਆ ਜਾਂਦਾ।
ਕੇਂਦਰੀ ਜੇਲ੍ਹ ਪਟਿਆਲਾ ਦੇ ਬਿਲਕੁਲ ਸਾਹਮਣੇ ਆ, ਜਿੱਥੇ ਸੰਦੀਪ ਸਿੰਘ ਸੰਨੀ ਨੂੰ ਰੱਖਿਆ ਹੋਇਆ ਸੀ। ਆਪਸੀ ਤਕਰਾਰ ਹੋਈ ਸੰਦੀਪ ਸਿੰਘ ਸੰਨੀ ਦੇ ਵਿਚਕਾਰ ਤੇ ਮੁਲਾਜ਼ਮਾਂ ਤੋਂ ਬਣੇ ਮੁਲਜ਼ਮਾਂ ਦੀ। 80 ਤੋਂ 90 ਦਹਾਕੇ ਦੇ ਵਿੱਚ ਜੋ ਕਹਿਰ ਢਾਇਆ ਉਹਨਾਂ ਮੁਲਾਜ਼ਮਾਂ ਵੱਲੋਂ ਤੇ ਅੱਜ ਮੁਲਜ਼ਮ ਬਣ ਕੇ ਉਹ ਇਸ ਜੇਲ੍ਹ ਦੇ ਵਿੱਚ ਸੀ। ਤੇ ਆਪਸੀ ਜਦੋਂ ਤਕਰਾਰਬਾਜ਼ੀ ਹੁੰਦੀ ਆ ਤੇ ਇੱਕ ਪਾਸੇ ਉਹ ਮੁਲਜ਼ਮ ਤੇ ਇੱਕ ਪਾਸੇ ਸੰਦੀਪ ਸਿੰਘ ਸੰਨੀ ਇਕੱਲਾ ਸੀ। ਆਪਸੀ ਤਕਰਾਰਬਾਜ਼ੀ ਤੋਂ ਬਾਅਦ ਦੇ ਵਿੱਚ ਜੇ ਇੱਕ ਧਿਰ ਨੂੰ ਸੱਟਾਂ ਲੱਗਦੀਆਂ, ਉਹ ਤੇ ਹਸਪਤਾਲ 'ਚ ਐਡਮਿਟ ਹੋ ਜਾਂਦੀ ਆ, ਪਰ ਪਤਾ ਲੱਗਾ ਕਿ ਸੰਦੀਪ ਸਿੰਘ ਸੰਨੀ ਨੂੰ ਵੀ ਸੱਟਾਂ ਵੱਜੀਆਂ, ਪਰ ਸੰਦੀਪ ਸਿੰਘ ਸੰਨੀ ਨੂੰ ਅਜੇ ਤੱਕ ਕੋਈ ਵੀ ਇਲਾਜ ਵਾਸਤੇ ਹਸਪਤਾਲ ਨਹੀਂ ਲੈ ਕੇ ਜਾਇਆ ਗਿਆ, ਕੋਈ ਮੈਡੀਕਲ ਰਿਪੋਰਟ ਨਹੀਂ ਆਈ। ਸਿੱਖ ਸੰਗਤ ਦੇ ਵਿੱਚ ਰੋਸ ਜਾਗਿਆ ਕਿ ਪਰਿਵਾਰ ਨੂੰ ਕਿਉਂ ਨਹੀਂ ਮਿਲਾਉਣ ਦਿੱਤਾ ਜਾ ਰਿਹਾ, ਪਰਿਵਾਰ ਨੂੰ ਨਹੀਂ ਮਿਲਾਇਆ ਜਾ ਰਿਹਾ। ਕਈ ਦਿਨਾਂ ਤੋਂ ਪਰਿਵਾਰ ਜਿਹੜਾ ਉਹ ਸੰਘਰਸ਼ ਵੀ ਕਰ ਰਿਹਾ। ਸੰਦੀਪ ਸੰਨੀ ਦੇ ਭਰਾਤਾ ਉਹ ਕਈ ਦਿਨ ਤੋਂ ਪਟਿਆਲੇ ਦੇ ਵਿੱਚ ਆ, ਇਹੋ ਹੀ ਗੱਲ ਕਰ ਰਿਹਾ ਕਿ ਸਾਨੂੰ ਸੰਦੀਪ ਸਿੰਘ ਸੰਨੀ ਨੂੰ ਮਿਲਾ ਦਿੱਤਾ ਜਾਵੇ, ਪਰ ਨਹੀਂ ਮਿਲਿਆ। ਤੇ ਅੱਜ ਕਾਲ ਦੇ ਦਿੱਤੀ ਗਈ ਕਿ ਜਥੇਬੰਦੀਆਂ ਇਕੱਠੀਆਂ ਹੋਣ। ਜਥੇਬੰਦੀ ਦੇ ਆਗੂ ਸਾਹਿਬਾਨ ਪਹੁੰਚੇ ਆ। ਸਾਡੇ ਨਾਲ ਸੁਖਜੀਤ ਸਿੰਘ ਖੋਸਾ ਵਾ ਸਤਿਕਾਰ ਕਮੇਟੀ ਤੋਂ। ਖੋਸਾ ਸਾਹਿਬ, ਗੁਰਫਤਿਹ ਸਾਂਝ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖੋਸਾ ਸਾਹਿਬ, ਕਾਰਨ ਕੀ ਮੰਨਦੇ ਹੋ ਤੁਸੀਂ ਸੰਨੀ ਦਾ ਨਾਮ ਮਿਲਾਉਣਾ ਪਰਿਵਾਰ ਨੂੰ ਤੇ ਅੱਜ ਇੱਕ ਵੱਡੇ ਇਕੱਠ ਦੀਆਂ ਤਸਵੀਰਾਂ ਵਾ?
ਦੇਖੋ ਜੀ, ਪਰਿਵਾਰ ਦਾ ਮਿਲਣ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਮੈਂ ਬੁਲਾਰਿਆਂ ਨੂੰ ਵੀ ਸੁਣਦਾ ਸੀ, ਹਰ ਇੱਕ ਬੰਦਾ ਇਹ ਕਹਿ ਰਿਹਾ ਭਰਾ ਨਾਲ ਮੁਲਾਕਾਤ ਕਰਾ ਦਿਓ ਤੇ ਅਸੀਂ ਧਰਨਾ ਚੁੱਕ ਲੈਂਦੇ ਹਾਂ। ਭਰਾ ਨਾਲ ਮੁਲਾਕਾਤ ਕਰਨ ਲੱਗ ਕੇ ਮਸਲਾ ਹੱਲ ਹੋ ਜਾਊਗਾ?
ਮਸਲਾ ਇਹ ਭਰਾ ਨਾਲ ਮੁਲਾਕਾਤ ਕਰਨ ਦਾ ਨਹੀਂ ਜਾਂ ਕਿਸੇ ਐਡਵੋਕੇਟ ਨਾਲ ਮੁਲਾਕਾਤ ਕਰਨ ਦਾ ਨਹੀਂ ਹੈ। ਮਤਲਬ ਹੁਣ BNS ਆ ਗਈ ਆ, IPC ਦੀਆਂ ਧਾਰਾਵਾਂ 'ਚ ਇਹ ਆ ਵੀ ਫੌਜਦਾਰੀ ਮੁਕੱਦਮਾ, ਮਤਲਬ ਇਹ ਦੋ ਧਿਰਾਂ 'ਚ ਲੜਾਈ ਹੋਈ ਹੈ ਤੇ ਜਿਹੜਾ ਉਹ ਹੈਗੇ ਆ ਬੁੱਚੜ ਪੁਲਿਸ ਵਾਲੇ, ਉਹਨਾਂ ਦੀ ਤੇ MLR ਕੱਟੀ ਗਈ, ਉਹਨਾਂ ਤੋਂ ਪਰਚਾ ਦਰਜ ਹੋ ਗਿਆ ਸੰਦੀਪ ਤੇ ਤ੍ਰਿਪੜੀ ਥਾਣੇ 'ਚ। ਤੇ ਜਿਹੜੇ ਬੰਦਿਆਂ ਨੇ ਸੰਦੀਪ ਦੇ ਸੱਟਾਂ ਮਾਰੀਆਂ ਆ, ਉਹਨਾਂ ਤੇ ਕਿਉਂ ਨਹੀਂ ਹੋਇਆ? ਨੰਬਰ 1। ਨੰਬਰ 2, ਜਿਹੜੇ ਸਾਰੇ ਕਹਿ ਰਹੇ ਆ ਜੀ ਕਿ ਉਹਦੀ ਗਿਣਤੀ, ਮੈਂ ਵੀ ਕਹਿੰਦਾ ਕਿ ਉਹਦੀ ਗਿਣਤੀ ਨਹੀਂ ਸੀ ਪੈਣੀ ਚਾਹੀਦੀ, ਗਿਣਤੀ ਗਲਤ ਪਈ ਆ ਨਾ, ਮੈਂ ਵੀ ਕਹਿ ਦਿੰਦਾ। ਇਹ ਗਿਣਤੀ ਪਾਉਣ ਦਾ ਇੱਕ ਰੀਜਨ ਆ।
ਗਿਣਤੀ ਮਤਲਬ?
ਗਿਣਤੀ ਜਿਹੜੀ ਉਹਨਾਂ ਦੇ ਨਾਲ ਜੇਲ੍ਹ ਦੇ ਅੰਦਰ ਗਿਣਤੀ, ਗਿਣਤੀ ਕਹਿੰਦੇ ਆ ਜਿਹੜੀ ਬੈਰਕ ਦੇ ਵਿੱਚ ਤੁਹਾਡੀ ਤੇ ਮੇਰੀ ਗਿਣਤੀ ਹੋ ਗਈ, ਇਹਨਾਂ ਦੀ ਗਿਣਤੀ ਹੋ ਗਈ, ਜਿੰਨੇ ਉੱਥੇ ਕੈਦੀ ਵੀ ਆ। ਇਹ ਵੀ ਗੱਲ ਹੈਗੀ ਆ ਕਿ ਜਿਹੜਾ ਕੈਦੀ ਆ ਉਹ ਨਿਗਰਾਨ ਪਾਇਆ ਜਾ ਸਕਦਾ ਹਵਾਲਾਤੀਆਂ 'ਚ, ਕੈਦੀਆਂ ਤੇ ਹਵਾਲਾਤੀਆਂ ਨੂੰ ਇਕੱਠੇ ਨਹੀਂ ਕੀਤਾ ਜਾ ਸਕਦਾ। ਹੁਣ ਇਹ ਜਿਹੜਾ ਕੀਤਾ ਗਿਆ ਜਾਣਬੁੱਝ ਕੇ ਸਾਰੀ ਗੱਲ ਹੋਈ ਆ। ਕਿਉਂ? ਕਿਉਂਕਿ ਸੰਦੀਪ ਸਿੰਘ ਨੂੰ 4 ਨਵੰਬਰ ਨੂੰ 3 ਸਾਲ ਹੋ ਜਾਣਗੇ ਤੇ ਜਿਹੜੀ ਲਾਅ ਆ, ਜਿਹੜਾ ਕਾਨੂੰਨ ਆ, ਕਿਉਂਕਿ ਸੰਦੀਪ ਸਿੰਘ ਦਾ ਜਿਹੜਾ ਕੇਸ ਆ ਐਵੀਡੈਂਸ ਤੇ ਲੱਗਾ ਹੋਇਆ ਸੂਰੀ ਵਾਲੇ ਮਸਲੇ 'ਚ, ਤੇ ਐਵੀਡੈਂਸ ਦੇਣ ਕੋਈ ਆ ਨਹੀਂ ਰਿਹਾ ਪਿਛਲੇ ਲੰਮੇ ਸਮੇਂ ਤੋਂ, 1.5-2 ਸਾਲ ਤੋਂ ਕੋਈ ਹਜੇ ਤੱਕ ਗਵਾਹੀ ਦੇਣ ਨਹੀਂ ਆਇਆ, ਟਾਲ ਮਟੋਲ ਹੋ ਰਹੀ ਆ ਸੂਰੀ ਵਾਲਾ। ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ ਤੇ ਜਿਹੜੀਆਂ ਕੋਰਟ ਹੈਗੀਆਂ, ਮਾਨਯੋਗ ਜੱਜ ਹੈਗੇ ਆ, ਉਹ ਫਿਰ ਜਿਹੜਾ ਬੰਦਾ ਅੰਦਰ ਬੈਠਾ ਆ ਉਹਨੂੰ ਰਿਲੀਫ ਦੇ ਦਿੰਦੇ ਆ, ਜ਼ਮਾਨਤ ਦੇ ਦਿੰਦੇ ਆ ਵੀ ਇਹਨੂੰ ਰਿਲੀਫ ਦੇ ਦਿਓ, ਜਿਹੜੇ ਉਹ ਬੰਦੇ ਜਾਣਬੁੱਝ ਕੇ ਇਹਨੂੰ ਖਰਾਬ ਕਰ ਰਹੇ ਆ। ਇੱਕ ਰੀਜਨ ਇਹ ਸੀਗਾ। ਹੁਣ ਏਜੰਸੀ ਨੂੰ ਇਹ ਗੱਲ ਭਾਉਂਦੀ ਨਹੀਂ ਹੈ। ਹੋ ਸਕਦਾ ਪ੍ਰਸ਼ਾਸਨ ਦੀ ਮਨਸ਼ਾ ਹੋਵੇ ਕੋਈ ਹੋਰ, ਏਜੰਸੀ ਦੀ ਮਨਸ਼ਾ ਹੋਰ ਹੋਵੇ। ਏਜੰਸੀਆਂ ਨੇ ਜਾਣ ਬੁੱਝ ਕੇ ਉਹਨੂੰ, ਕਿਉਂਕਿ ਉਹ ਮੁੰਡਾ ਜਦੋਂ ਦਾ ਹੈਗਾ, ਮੈਂ ਉਹਨੂੰ ਜੇਲ੍ਹ 'ਚ ਵੀ ਅੰਮ੍ਰਿਤਸਰ ਮਿਲ ਕੇ ਆਇਆ ਸੀਗਾ, ਉਹ ਬੜਾ ਵਧੀਆ ਉਹ ਆਪਣਾ ਕਰ ਰਹੇ ਆ, ਪਰ ਉਹ ਜਾਣ ਬੁੱਝ ਕੇ ਇਹ ਬਣਾਈ ਗਈ ਆ ਗੱਲ।
ਲੱਗਦਾ ਤੁਹਾਨੂੰ ਕਿ 3 ਸਾਲਾਂ ਦੇ ਵਿੱਚੋਂ ਕੁਝ ਫਾਇਦਾ ਨਾ ਲੈ ਕੇ ਜਾਵੇ, ਕਿਤੇ ਉਹਨੂੰ ਪੈਰੋਲ ਨਾ ਮਿਲ ਜੇ ਜਾਂ ਜ਼ਮਾਨਤ ਨਾ,
ਬੰਦੇ ਨੂੰ ਰਿਲੀਫ ਨਾ ਮਿਲ ਜਾਏ, ਬੰਦੇ ਨੂੰ ਜ਼ਮਾਨਤ ਨਾ ਮਿਲ ਜਾਏ, ਬੰਦੇ ਦੇ ਉੱਤੇ ਜੇਲ੍ਹ ਦਾ ਪਰਚਾ ਪਾ ਦਿਓ। ਜਦੋਂ ਕਿਸੇ ਇਨਸਾਨ ਦੇ ਉੱਤੇ ਜੇਲ੍ਹ ਦਾ ਪਰਚਾ ਪੈ ਜਾਂਦਾ, ਉਹ ਬੜਾ ਲੰਮਾ ਚੌੜਾ ਚੱਕਰ ਪੈ ਜਾਂਦਾ। ਜੇਲ੍ਹ ਦਾ ਪਰਚਾ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਬਹੁਤ ਭੈੜੀ ਸਜ਼ਾ ਹੁੰਦੀ ਆ, ਤੇ ਜੇਲ੍ਹ ਦੇ ਪਰਚੇ ਵਿੱਚ ਉਲਝਾ ਕੇ ਇੱਕ ਪੰਥ ਦੋ ਕਾਜ, ਏਜੰਸੀ ਜਾਂ ਸਰਕਾਰ ਪ੍ਰਸ਼ਾਸਨ ਇਸ ਗੱਲ 'ਚ ਕਾਮਯਾਬ ਹੋਇਆ ਆ। ਹੁਣ ਸਾਨੂੰ ਇਹ ਗੱਲ ਬੜੀ ਸੁਹਿਰਦਤਾ ਦੇ ਨਾਲ ਦੇਖਣੀ ਚਾਹੀਦੀ ਆ ਕਿ ਇੱਕ ਵੀਰ ਨੇ ਕਿਹਾ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਨਾ ਕਰੋ। ਕਿਉਂ ਨਾ ਕਰੀਏ ਗੱਲ ਬਈ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਹੀ ਮਨੁੱਖੀ ਅਧਿਕਾਰਾਂ ਵਾਸਤੇ ਦਿੱਤੀ ਆ। ਸਾਡੇ ਇੱਥੇ ਸਾਡੇ ਇਹ ਜਿਹੜੇ ਦੇਸ਼ 'ਚ ਅਸੀਂ ਰਹਿ ਰਹੇ ਹਾਂ, ਇਹਦਾ ਸੰਵਿਧਾਨ ਕਹਿੰਦਾ ਕਿ ਕੈਦੀ ਦੇ ਵੀ ਫੰਡਾਮੈਂਟਲ ਰਾਈਟ ਆ, ਉਹਦੇ ਵੀ ਹੱਕ ਆ। ਹੁਣ ਸੰਦੀਪ ਸਿੰਘ ਦਾ ਮੁਲਾਕਾਤ ਕਰਨਾ ਹੱਕ ਆ, ਸੰਦੀਪ ਸਿੰਘ ਦੀ MLR ਕੱਟ ਹੋਣੀ ਹੱਕ ਆ, ਉਹਦੀ ਡਾਕਟਰੀ ਇਲਾਜ ਹੋਣਾ ਹੱਕ ਆ। ਮੈਨੂੰ ਇਹ ਖਦਸ਼ਾ ਆ ਕਿ ਪੁਲਿਸ ਨੇ ਉਹਨੂੰ ਬਹੁਤ ਜ਼ਿਆਦਾ ਕੁੱਟ ਦਿੱਤਾ ਹੋਇਆ ਆ, ਥਰਡ ਡਿਗਰੀ ਟਾਰਚਰ ਕਰ ਦਿੱਤਾ ਆ। ਹੁਣ ਪੁਲਿਸ ਆਪਦੇ ਨਾਕਾਮੀ ਨੂੰ ਛੁਪਾਉਣ ਵਾਸਤੇ ਡਾਕਟਰ ਤੋਂ ਵੀ ਦੂਰ ਰੱਖ ਰਹੀ ਆ, ਡਾਕਟਰੀ ਇਲਾਜ ਤੋਂ ਵੀ ਦੂਰ ਰੱਖ ਰਹੀ ਆ ਤੇ ਪਰਿਵਾਰ ਤੋਂ ਵੀ ਦੂਰ ਰੱਖ ਰਹੀ ਆ।
ਜਿਹੜੇ ਹੱਕਾਂ ਦੀ ਗੱਲ ਕੀਤੀ ਆ, ਸੰਦੀਪ ਸਿੰਘ ਸੰਨੀ ਨੂੰ ਹੱਕਾਂ ਤੋਂ ਵਾਂਝਾ ਰੱਖਿਆ ਜਾ ਰਿਹਾ, ਪਰ ਇਸ ਟਾਈਮ ਅਦਾਲਤੀ ਹੁਕਮ ਵੀ ਆ, ਅਦਾਲਤੀ ਹੁਕਮ ਕਿਉਂ ਨਹੀਂ ਮੰਨਿਆ ਜਾ ਰਿਹਾ?
ਅਦਾਲਤੀ ਹੁਕਮ ਮੇਰੇ ਖਿਆਲ ਕੱਲ੍ਹ ਆਏ ਆ, ਅੱਜ ਦਾ ਹੈਗਾ, ਦੇਖਦੇ ਕੀ ਹੁੰਦਾ ਆ। ਪਰ ਵੇਖੋ, ਅਦਾਲਤਾਂ ਨੂੰ ਕਿੰਨਾ ਕੁ ਇਹ ਟਿੱਚ ਜਾਣਦੇ ਆ। ਅਦਾਲਤਾਂ ਸਾਡੇ 30-30 ਸਾਲ ਹੋ ਗਏ ਨੇ ਉਮਰ ਕੈਦ ਅਸੀਂ ਜਿਹੜੀ 14 ਸਾਲ ਆ, 14.5 ਸਾਲ, ਤੇ ਅਸੀਂ ਤੇ 32-32, 35-35 ਸਾਲ ਭੁਗਤ ਲਏ ਹੋਏ ਆ। ਸਾਨੂੰ ਉੱਥੇ ਰਿਲੀਫ ਨਹੀਂ ਮਿਲ ਰਹੀ, ਸਾਨੂੰ ਉੱਥੇ ਡੱਕਿਆ ਹੋਇਆ ਹੈ। ਭਾਈ ਜਗਤਾਰ ਸਿੰਘ ਹਵਾਰਾ ਜੀ ਹੋਣ, ਜਥੇਦਾਰ ਸਾਹਿਬ, ਭਾਈ ਭਿਉਰਾ ਸਾਹਿਬ ਹੋਣ, ਰਾਜੋਆਣਾ ਸਾਹਿਬ ਹੋਣ, ਤਾਰਾ ਸਾਹਿਬ ਹੋਣ, ਇਹ ਸਾਰੇ ਹੀ। ਤੋ ਇਸ ਕਰਕੇ ਇਹ ਸਾਨੂੰ ਵਿਖਾਉਣਾ ਤੇ ਦਿਖਾਉਣਾ ਪਏਗਾ। ਜੋ ਅੱਜ ਸਟੈਪ ਚੱਕਿਆ ਸੰਗਤ ਨੇ, ਕਾਬਲੇ ਤਾਰੀਫ ਆ, ਕਿਉਂਕਿ ਸਰਕਾਰ ਵੋਟ ਰਾਜਨੀਤੀ ਕਰਦੀ ਆ। ਫਿਰ ਮੈਂ ਇੱਥੇ ਇੱਕ ਗੱਲ ਹੋਰ ਵੀ ਤੁਹਾਨੂੰ ਕਹਿ ਦਿੰਦਾ ਕਿ ਇਸ ਪਰਿਵਾਰ ਨੇ ਜੇਲ੍ਹ DGP ਨਾਲ ਵੀ ਰਾਬਤਾ ਕਾਇਮ ਕੀਤਾ। ਜੇਲ੍ਹ ਦੇ DGP Arun ਪਾਲ ਜੀ, ਜਿਹੜੇ ਕਮਿਸ਼ਨਰ ਵੀ ਕਿਤੇ ਰਹੇ ਆ ਅੰਮ੍ਰਿਤਸਰ ਦੇ, ਉਹ ਜੇਲ੍ਹਾਂ ਦੇ ਹੁਣ ਹੈੱਡ ਹੈਗੇ ਆ, ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਕਿ ਸਾਡੇ ਨੌਜਵਾਨ ਦੀ ਜੇਲ੍ਹ ਬਦਲੀ ਕਰੋ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨਾਲ ਵੀ ਰਾਬਤਾ ਕਾਇਮ ਕੀਤਾ, ਐਪਲੀਕੇਸ਼ਨ ਲਿਖ ਕੇ ਦਿੱਤੀ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਐਪਲੀਕੇਸ਼ਨ ਲਿਖ ਕੇ ਦਿੱਤੀ ਕਿ ਸਾਡੇ ਸੰਦੀਪ ਸਿੰਘ ਸੰਨੀ ਦੀ ਜੇਲ੍ਹ ਬਦਲੀ ਕੀਤੀ ਜਾਵੇ,
ਅੰਮ੍ਰਿਤਸਰ ਭੇਜ ਦਿੱਤਾ ਜਾਵੇ ਜਿੱਥੇ ਮਿਲ ਸਕਦਾ ਪਰਿਵਾਰ।
ਕਿਸੇ ਵੀ ਹੋਰ ਜੇਲ੍ਹ। ਮਤਲਬ ਇਹਨਾਂ ਨੂੰ ਖਦਸ਼ਾ ਸੀ। ਅੱਜ ਉਹ ਖਦਸ਼ਾ ਸਾਡਾ ਵੀ ਖਦਸ਼ਾ ਸੀ,
ਖਦਸ਼ੇ ਕਾਰਨ ਕਿਹਾ ਸੀ ਕਿ ਜੇਲ੍ਹ ਤਬਦੀਲੀ ਹੋਵੇ,
ਜੇਲ੍ਹ ਤਬਦੀਲੀ ਹੋਣੀ ਚਾਹੀਦੀ ਆ, ਪਰ ਉਹ ਅੱਜ ਹੋ ਗਿਆ ਹੋਇਆ ਆ। ਸੋ ਇਸ ਕਰਕੇ ਇਹ ਸਾਰਾ ਕੁਝ ਪ੍ਰੀ ਪਲਾਨਡ ਹੋਇਆ ਆ, ਸਾਜ਼ਿਸ਼ ਨਾਲ ਹੋਇਆ ਆ। ਇਹ ਹੋ ਗਿਆ, ਇਹ ਆਪਾਂ ਦੱਸ ਦਿੱਤਾ। ਪਰ ਸੰਦੀਪ ਸਿੰਘ ਸੰਨੀ ਨੇ ਆਪਣਾ ਫਰਜ਼ ਨਿਭਾਇਆ ਸੀਗਾ ਕਿ ਉਹ ਜਿਹੜਾ ਦੁਸ਼ਟ ਬੰਦਾ ਸੀਗਾ, ਜਿਹੜਾ ਸਿੱਖਾਂ ਦੀਆਂ ਧੀਆਂ ਭੈਣਾਂ ਲਈ ਬਹੁਤ ਗੰਦਾ ਬੋਲਦਾ ਸੀ, ਗੰਦਾ, ਉਹਨੂੰ ਗੱਡੀ ਚਾੜਿਆ। ਹੁਣ ਦੂਜੇ ਬੰਨੇ ਗੁਰੂ ਨੇ ਕਿਰਪਾ ਕੀਤੀ, ਜਿਹੜਾ ਸੂਬਾ, ਜਿਹੜਾ ਬਹੁਤ ਨੀਚ ਬੰਦਾ, ਜਿਹਦੇ ਹੱਥ ਸਾਡੇ ਖਾੜਕੂ ਸਿੰਘਾਂ ਦੇ ਲਹੂ ਨਾਲ ਰੰਗੇ ਹੋਏ ਆ, ਬੇਦੋਸ਼ੇ ਵੀਰ ਨੌਜਵਾਨ ਵੀਰਾਂ ਦੇ ਲਹੂ ਨਾਲ ਰੰਗੇ ਹੋਏ ਆ, ਉਹਨੂੰ ਵੀ ਲਗਭਗ ਉਹਨੇ ਗੱਡੀ ਚਾੜ ਦਿੱਤਾ। ਮੈਂ ਆਪਣੇ ਸੋਰਸ ਤੋਂ ਪਤਾ ਕੀਤਾ ਕਿ ਉਹਦਾ ਬ੍ਰੇਨ ਬਿਲਕੁਲ ਡੈੱਡ ਹੋ ਗਿਆ, ਉਹ ਹੁਣ ਵੈਂਟੀਲੇਟਰ ਵਾਲੀ ਸਟੇਜ ਤੇ ਆ, ਕਿਸੇ ਵੇਲੇ ਵੀ ਉਹ ਗੱਲ ਆ ਸਕਦੀ ਹੈ। ਹੁਣ ਸੰਦੀਪ ਸਿੰਘ ਨੇ ਤੇ ਆਪਣਾ ਫਰਜ਼ ਨਿਭਾ ਦਿੱਤਾ ਹੈ, ਤੇ ਅਸੀਂ ਆਪਣਾ ਫਰਜ਼ ਕਦੋਂ ਨਿਭਾਵਾਂਗੇ? ਹੁਣ ਸਾਡੀ ਮੋਰਲ ਡਿਊਟੀ ਬਣਦੀ ਆ ਵੀ ਅਸੀਂ ਤਕੜੇ ਹੋ ਕੇ, ਕਿਉਂਕਿ ਉਹਦੇ ਭਰਾ ਜਾਂ ਪਰਿਵਾਰ ਇਕੱਲਾ ਹੀ ਵਿਚਾਰਾ ਅਪੀਲਾਂ ਨਾ ਕਰਦਾ ਰਹੇ, ਕੌਮ ਦੀ ਪੰਥ ਦੀ ਗੱਲ ਬਣਦੀ ਆ ਕਿ ਅਸੀਂ ਇਸ ਗੱਲ ਨੂੰ ਪੂਰੀ ਤਰ੍ਹਾਂ, ਕਿਉਂਕਿ ਅਸੀਂ ਛਡਵਾ ਤਾਂ ਨਹੀਂ ਸਕਦੇ, ਉਹ ਤਾਂ ਟ੍ਰਾਇਲ ਆ, ਪਰੰਤੂ ਘੱਟੋ ਘੱਟ ਜਿਹੜਾ ਉਹਦੇ ਤੇ ਤਸ਼ੱਦਦ ਹੋ ਰਿਹਾ ਉਹਨੂੰ ਘੱਟ ਕਰਾਉਣ ਵਿੱਚ ਅਸੀਂ ਬਹੁਤ ਕਾਰਗਰ ਸਾਬਤ ਹੋ ਸਕਦੀ ਆ ਸਾਡੇ ਜਿਹੜੀ ਮੂਵਮੈਂਟ ਆ, ਇਸ ਮੂਵਮੈਂਟ ਨੂੰ ਤੇਜ਼ ਕਰਨ ਦੀ ਲੋੜ।
ਪਰਿਵਾਰ ਦੇ ਆਪਾਂ ਜਿੱਦਾਂ ਇੱਕ ਦੁੱਖ ਦੇ ਵਿੱਚ ਸ਼ਰੀਕ ਵੀ ਹੋ ਜਾਓ ਤੇ ਹੌਸਲਾ ਮਿਲ ਜਾਂਦਾ ਹਨਾ। ਇਸ ਟਾਈਮ ਜੇ ਪਰਿਵਾਰ ਇਕੱਲਾ ਲੜਾਈ ਨਹੀਂ ਲੜ ਸਕਦਾ, ਕੌਮ ਨਾਲ ਖਲੋਤੀ ਆ। ਅੱਜ ਪਰਿਵਾਰ ਵੀ ਲੱਗਦਾ ਹੋਊਗਾ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦਾ ਕਿ ਸਾਡੇ ਨਾਲ ਕੌਮ ਆਣ ਖਲੋਤੀ ਆ, ਕਿਉਂਕਿ ਜੇ ਆਪਾਂ ਸੰਦੀਪ ਦੀ ਗੱਲ ਕਰਦੇ ਆ, ਸੰਦੀਪ ਸਿੰਘ ਨੇ ਕੌਮੀ ਕਾਰਜ ਕੀਤਾ। ਪਹਿਲਾਂ ਵੀ ਕੌਮੀ ਕਾਰਜ ਸੀ ਤੇ ਹੁਣ ਵੀ ਕੌਮੀ ਕਾਰਜ ਆ। ਪਹਿਲੋਂ ਸੂਰੀ ਦਾ ਸੋਧਾ ਤੇ ਹੁਣ ਜੇ ਗੱਲ ਕਰੀਏ ਆਪਣੇ ਆਪ ਨੂੰ ਦੱਸਣ ਵਾਲਾ ਸੂਬਾ, ਜਿਹੜਾ ਕਿ ਸੂਬਾ ਸਰਹੰਦ ਕਹਿੰਦਾ ਸੀ, ਉਹਨੇ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਉਹਨੇ ਧੀਆਂ ਭੈਣਾਂ ਦੀ ਬੇਅਦਬੀ ਕੀਤੀ ਤੇ ਉਹਦਾ ਵੀ ਸੋਧਾ ਲਾਉਣ ਦੇ ਵਿੱਚ ਕਾਮਯਾਬ ਹੋਇਆ, ਭਾਵੇਂ ਉਹ ਆਪਸੀ ਲੜਾਈ ਦੇ ਵਿੱਚ ਹੀ ਹੋਇਆ।
ਦੇਖੋ ਜੀ, ਇਹ ਤਾਂ ਗੱਲ ਰੰਧਾਵਾ ਸਾਹਿਬ ਇਹ ਹੈ ਨਹੀਂ ਕਿ ਤਿੰਨ ਬੰਦੇ ਹੋਣ ਤੇ ਇੱਕ ਪਾਸੇ ਇੱਕ ਬੰਦਾ ਹੋਵੇ ਤੇ ਉਹਦੇ ਸੱਟ ਨਾ ਵੱਜੀ ਹੋਵੇ ਤੇ ਉਹਨਾਂ ਨੇ ਇਹਨੂੰ ਪ੍ਰਵੋ ਨਾ ਕੀਤਾ ਹੋਵੇ। ਇਕੱਠੇ ਰਹਿੰਦਿਆਂ ਤੋਂ ਕੁਛ ਨਾ ਕੁਛ ਨੋਕ ਝੋਕ ਤਾਂ ਹੋਈ ਹੈ। ਕਿਹਾ ਹੋਣਾ ਵੀ ਅਸੀਂ ਬੜੇ ਮਾਰੇ ਨੇ, ਐਦਾਂ ਦਾ ਕੁਛ ਨਾ ਬਹੁਤ ਕੁਛ ਹੁੰਦਾ। ਉਹ ਜੰਗ ਬਲੱਡ ਹੈਗਾ, ਫਿਰ ਨਹੀਂ ਸੁਣਿਆ ਜਾਂਦਾ।
ਫੀਤੀਆਂ ਲਾਉਣ ਵਾਸਤੇ ਉਦੋਂ ਬਹੁਤ ਕੁਝ ਕੀਤਾ ਸੀ ਉਹਨਾਂ ਨੇ।
ਚਲੋ, ਸੰਦੀਪ ਸਿੰਘ ਨੇ ਆਖਰੀ ਫੀਤੀ ਲਾਤੀ ਹੈ, ਆਖਰੀ ਫੀਤੀ ਲਾਤੀ ਹੈ ਜਿਹਦੇ ਉਹ ਅਦਾਲਤਾਂ ਚੋਂ ਸਜ਼ਾ ਸੀ, ਕਿਉਂਕਿ ਵੇਖੋ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਐਡੇ ਪਾਪੀ ਬੰਦੇ ਨੂੰ ਅਦਾਲਤਾਂ ਨੇ 4 ਮਹੀਨੇ ਦੀ ਪਰੋਲ ਦੇਤੀ ਸੀ ਇਲਾਜ ਕਰਾਉਣ ਵਾਸਤੇ। ਉਹ ਤੋਂ ਤਾਂ ਪਰਿਵਾਰ ਹੀ ਉਹਨੂੰ ਨਹੀਂ ਆ ਰਿਹਾ ਅੱਗੇ ਵੀ ਮੈਂ ਇਲਾਜ ਕਰਾਉਣਾ ਜਾਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ, ਅਸੀਂ ਨਹੀਂ ਕਰਾਉਣਾ ਇਲਾਜ। ਸੋ ਇਸ ਕਰਕੇ ਸੰਦੀਪ ਸਿੰਘ ਨੇ ਬਾਖੂਬੀ ਆਪਣਾ ਫਰਜ਼ ਨਿਭਾ ਦਿੱਤਾ ਆ। ਹੁਣ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਜਿੰਨਾ ਚਿਰ ਇਸ ਗੱਲ ਨੂੰ ਸਿਰੇ ਤੱਕ ਨਹੀਂ ਲੈ ਕੇ ਜਾਂਦੇ, ਓਨਾ ਚਿਰ ਸਾਨੂੰ ਰੁਕਣਾ ਨਹੀਂ ਚਾਹੀਦਾ।
ਅੱਜ ਸੰਕੇਤਕ ਪ੍ਰੋਟੈਸਟ ਆ, ਮੈਂ ਪਰਿਵਾਰ ਨਾਲ ਵੀ ਗੱਲ ਕੀਤੀ ਸੀ ਕਿ ਅੱਜ ਸੱਦਾ ਵਾ, ਸੰਕੇਤਕ ਪ੍ਰੋਟੈਸਟ ਆ, ਅਗਲੀ ਰੂਪਰੇਖਾ ਕੀ ਹੋ ਸਕਦੀ ਹੈ? ਕੋਈ ਗੱਲਬਾਤ ਚੱਲੀ ਪਰਿਵਾਰ ਨਾਲ ਜਾਂ ਬਾਕੀ ਜਥੇਬੰਦੀਆਂ ਨਾਲ?
ਦੇਖੋ ਜੀ, ਸਾਨੂੰ ਇਹ ਫਾਸਲਾ ਬਹੁਤ ਪੈਂਦਾ, 250 ਕਿਲੋਮੀਟਰ ਪੈਂਦਾ ਇੱਥੋਂ ਮੇਰਾ।
ਅਸੀਂ ਤਾਂ ਇਹਨਾਂ ਨੂੰ ਕਿਹਾ ਸੀ ਕਿ ਜੋ ਪ੍ਰੋਗਰਾਮ ਦਿਓਗੇ ਅਸੀਂ ਤੁਹਾਡੇ ਨਾਲ, ਕਿਉਂਕਿ ਜਥੇਬੰਦੀਆਂ ਇੱਥੇ ਲੋਕਲ ਹੈਗੀਆਂ ਆ। ਨੈਕਸਟ ਟਾਈਮ ਵਿੱਚ ਜੇ ਇਹ ਮੀਟਿੰਗ ਕਾਲ ਕਰਦੇ ਆ, ਬੈਠਦੇ ਆ, ਕੀ ਹੁੰਦਾ ਆ, ਜਿਵੇਂ ਦਾ ਪ੍ਰੋਗਰਾਮ ਖਾਲਸਾ ਪੰਥ ਦਊਗਾ ਉਹਦੇ ਨਾਲ ਆ, ਪਰਿਵਾਰ ਜੋ ਪ੍ਰੋਗਰਾਮ ਦਊਗਾ ਉਹਦੇ ਨਾਲ ਵੱਧ ਚੜ੍ਹ ਕੇ ਯੋਗਦਾਨ ਪਾਵਾਂਗੇ, ਕਿਉਂਕਿ ਇਹ ਇਕੱਲੇ ਵਿਅਕਤੀ ਵਿਸ਼ੇਸ਼ ਦਾ ਪ੍ਰੋਗਰਾਮ ਨਹੀਂ ਹੈਗਾ, ਇਹ ਪੂਰੀ ਕੌਮ ਦਾ ਪ੍ਰੋਗਰਾਮ ਆ। ਵਿਤਕਰੇਬਾਜ਼ੀ ਤੋਂ, ਧੜੇਬੰਦੀ ਤੋਂ ਉੱਤੇ ਉੱਠ ਕੇ ਇਸ ਪ੍ਰੋਗਰਾਮ 'ਚ ਸਾਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ ਔਰ ਕਰਾਂਗੇ।
ਜੇ ਸੂਬੇ ਦੀ ਗੱਲ ਕਰੀਏ ਜਾਂ ਉਹਦੇ ਨਾਲ ਦੀ ਗੱਲ ਕਰੀਏ, ਉਹ ਮੁਲਾਜ਼ਮ ਸੀ, ਮੁਲਜ਼ਮ ਬਣੇ ਆ, ਪਰ ਉਹਨਾਂ ਦੀ ਪੈਰਵਾਈ ਕਿੱਦਾਂ ਦੀ ਹੋਈ ਹੈ ਕਿ ਏਡੀ ਛੇਤੀ ਪਰੋਲਾਂ ਕਿੱਦਾਂ ਮਿਲ ਗਈਆਂ ਉਹਨਾਂ ਨੂੰ, ਕੀ ਲੱਗਦਾ ਤੁਹਾਨੂੰ?
ਮੈਂ ਉਹੀ ਕਹਿੰਦਾ ਵੀ ਦੋਹਰਾ ਕਰੋਨਾ ਵੀ ਇੱਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਜਿਹੜੀਆਂ ਉਹ ਜਿਹੜੇ ਜਿਨ੍ਹਾਂ ਨੂੰ ਥੋੜਾ ਟਰਾਸ ਮਿਲਿਆ ਗਰੀਬ ਦੇ ਪਰਿਵਾਰਾਂ ਨੂੰ, ਉਹਨਾਂ ਤੇ ਕੀ ਬੀਤਦੀ ਹੋਊਗੀ ਵੀ ਇਹਨੂੰ ਤਾਂ 4 ਮਹੀਨੇ ਦੀ ਪਰੋਲ ਵੀ ਮਿਲ ਗਈ।
ਤੇ ਫਿਰ ਲੂਣ ਪੈਣ ਵਾਲੀ ਗੱਲ ਹੋ ਗਈ ਨਾ, ਮਿਰਚਾਂ ਲੱਗਣ ਵਾਲੇ ਜ਼ਖਮਾਂ ਤੇ ਲੂਣ ਪਾਇਆ।
ਕਰੇਦਿਆ ਜਾ ਰਿਹਾ ਇੱਥੇ। ਕਹਿੰਦੇ ਕਿ ਆਜ਼ਾਦੀ ਆ ਜੀ, ਇੱਥੇ ਸਾਰਾ ਕੁਝ ਠੀਕ ਆ ਜੀ, ਇੱਥੇ ਲੋਕਾਂ ਨੂੰ ਨਿਆਂ ਮਿਲੇਗਾ। ਇੱਥੇ ਨਿਆਂ ਵਾਲੀ ਤੇ ਕੋਈ ਗੱਲ ਨਹੀਂ ਹੈਗੀ। ਸਜ਼ਾ ਹੋ ਕੇ ਵੀ ਫੇਰ ਤੁਸੀਂ ਬਾਹਰ ਕੱਢ ਰਹੇ ਹੋ ਐਵੇਂ ਦੂਜਿਆਂ ਨੂੰ ਵੀ। ਸੰਦੀਪ ਸਿੰਘ ਨੇ ਇੱਕ ਵਾਰੀ ਦੱਸ ਦਿੱਤਾ ਕਿ ਸਾਡਾ ਅੰਦਰਲਾ ਉਬਾਲ ਠੰਡਾ ਨਹੀਂ ਹੋਇਆ।
ਜੇ ਤੁਸੀਂ ਸੂਬੇ ਹੋ ਤੇ ਅਸੀਂ ਵੀ ਗੁਰੂ ਦੇ ਲਾਲ ਆ, ਇਹ ਕਹਿ ਸਕਦੇ ਆ ਕਿ ਜੇ ਤੁਸੀਂ ਸੂਬਾ ਸਰਹੰਦ ਬਣ ਸਕਦੇ ਹੋ।
ਸਾਡੇ ਵਿੱਚ ਵੀ ਬਾਬਾ ਬੰਦਾ ਸਿੰਘ ਬਹਾਦਰ ਦੀ ਸੋਚ ਜੀਂਦੀ ਹੈ। ਸੂਬਾ ਸਰਹੰਦ ਦੇ ਨੱਕ 'ਚ ਨਕੇਲ ਪਾਈ ਸੀ ਨਾ, ਸੁਹਾਗਾ ਫੇਰਿਆ ਸੀ, ਤੇ ਇਹਦੇ ਵਾਸਤੇ ਵੀ ਹੋ ਸਕਦਾ ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹ ਨੇ ਥਾਪੜਾ ਦਿੱਤਾ ਹੋਵੇ ਵੀ ਮਾਰ ਇਹਦੇ ਚਾਰ ਛਿੱਤਰ। ਇਹ ਕਲਾ ਗੁਰੂ ਦੀ ਆ ਜੀ, ਕਲਾ ਗੁਰੂ ਦੀ ਆ। ਤਾਂ ਜੋ ਵੀ ਹੋਇਆ, ਉਹ ਕਈ ਕਹਿਣਗੇ ਜੀ ਨਹੀਂ ਠੀਕ ਨਹੀਂ ਹੋਇਆ, ਮੈਂ ਕਹਿੰਦਾ ਬਹੁਤ ਸੋਹਣਾ ਹੋਇਆ, ਬਹੁਤ ਚੰਗਾ ਹੋਇਆ, ਉਹਨੂੰ ਮਿਲਣੀ ਚਾਹੀਦੀ ਸੀ। ਪਰ ਜਿਹੜਾ ਇੱਥੋਂ ਦਾ ਸੰਵਿਧਾਨ ਆ, ਜਿਹੜੀ ਇੱਥੋਂ ਦੀ ਹੈਗੀ ਆ ਰਾਜਤੰਤਰ ਪ੍ਰਣਾਲੀ, ਉਹ ਇੱਕ ਅੱਖ ਨਾ ਦੇਖੇ, ਦੋ ਅੱਖਾਂ ਨਾ ਬਣਾਵੇ ਵੀ ਸਿੱਖਾਂ ਲਈ ਹੋਰ ਤੇ ਦੂਜਿਆਂ ਲਈ ਹੋਰ।
ਅੱਛਾ, ਇੱਕ ਸ਼ਾਂਤ ਚਿੱਤ ਜਿਹਾ ਨੌਜਵਾਨ ਸੂਰੀ ਦਾ ਕਤਲ ਕਰ ਦਿੰਦਾ, ਇੱਕ ਸ਼ਾਂਤ ਚਿੱਤ ਜਿਹਾ ਨੌਜਵਾਨ ਜੇਲ੍ਹ ਦੇ ਵਿੱਚ ਇੰਨਾ ਕੁਝ ਕਰ ਜਾਂਦਾ। ਵੈਸੇ ਕੀ ਲੱਗਾ ਸੀ ਤੁਹਾਨੂੰ? ਕਦੀ ਮਿਲੇ ਸੀ ਪਹਿਲਾਂ ਤੁਸੀਂ ਇਹਦੇ ਨਾਲ, ਕਦੀ ਮੁਲਾਕਾਤਾਂ ਹੋਈਆਂ ਸੀ ਵੀ?
328 ਸਰੂਪ ਵਾਲੇ ਮੋਰਚੇ ਤੇ ਆਉਂਦਾ ਰਿਹਾ, ਹਾਜ਼ਰੀ ਭਰ ਕੇ ਚਲੇ ਜਾਂਦਾ ਰਿਹਾ।
ਘੱਟ ਬੋਲਿਆ ਕਦੀ ਨਹੀਂ ਸੀ ਨਾ?
ਕਦੇ ਨਹੀਂ ਬੋਲਿਆ। ਮੈਂ ਉਹ ਅੰਮ੍ਰਿਤਸਰ ਜੇਲ੍ਹ 'ਚ ਜਦੋਂ ਮੁਲਾਕਾਤ ਕਰਕੇ ਆਇਆ, ਉਦੋਂ ਮੈਨੂੰ ਉਹਨੇ ਗੱਲ ਦੱਸੀ ਕਿ ਬਾਬਾ ਜੀ ਮੈਂ ਆਉਂਦਾ ਰਿਹਾ ਤੇ ਮੈਂ ਚੁੱਪ ਕਰਕੇ ਮੁੜ ਜਾਂਦਾ ਸੀ, ਸ਼ਾਂਤ ਚਿੱਤ। ਤੇ ਉਹਨੇ ਆਪਣਾ ਦੇਖੋ, ਜਿਹੜੀ ਨਦੀ ਸ਼ਾਂਤ ਹੁੰਦੀ ਆ ਨਾ, ਉਹਦੇ 'ਚ ਤੂਫਾਨ ਵੱਡਾ ਆਉਂਦਾ ਆ, ਸ਼ੂਕਦੀ ਵੀ ਜ਼ਿਆਦੀ ਆ। ਤੇ ਕਈ ਵਾਰ ਸਾਡੇ ਵਰਗੇ ਬੋਲਦੇ ਜ਼ਿਆਦਾ, ਕੰਮ ਘੱਟ ਹੁੰਦਾ। ਉਹ ਬੋਲਦਾ ਘੱਟ ਆ, ਉਹਦਾ ਕੰਮ ਵੱਧ ਆ, ਉਹਦਾ ਖੜਾਕ ਵੱਧ ਹੋਇਆ।
ਉਹ ਭਾਵੇਂ ਸੂਬਾ ਸਰਹੰਦ ਵਾਰੀ ਹੋਵੇ ਤੇ ਜਾਂ ਉਹ ਸੂਰੀ ਵਾਰੀ ਹੋਵੇ, ਹੈਨਾ, ਸੂਰੀ ਤੇ ਸੂਬਾ ਦੋਵਾਂ ਦਾ ਖੜਾਕਾ ਜਿਹੜਾ ਉਹ ਧਮਾਕਾ ਜਿਹੜਾ ਦੂਰ ਤੱਕ ਗਿਆ ਇਸ ਟਾਈਮ।
ਬਿਲਕੁਲ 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 ਬਿਲਕੁਲ। ਇਹ 'ਚ ਕੋਈ ਅਤਕਥਨੀ ਨਹੀਂ ਹੈਗੀ ਕਿ ਸੰਦੀਪ ਸਿੰਘ ਸੰਨੀ ਨੇ ਜੋ ਕਰਤਾ, ਸ਼ਾਇਦ ਉਹ ਜ਼ਿੰਦਗੀ ਵਿੱਚ ਨਸੀਬ ਹੋ ਸਕੇ ਹੋਰ ਕਿਸੇ ਨੂੰ। ਇਹ ਛੋਟੀਆਂ ਗੱਲਾਂ ਨਹੀਂ ਹੁੰਦੀਆਂ। ਉਹਨੇ ਪੁਰਾਤਨ ਸਿੱਖਾਂ ਵਾਲੀ ਇਤਿਹਾਸ ਦੁਹਰਾ ਦਿੱਤਾ, ਇਹ ਨਹੀਂ ਹੈ ਵੀ ਬੀਜ ਨਾਸ ਹੋ ਜਾਣਾ ਧਰਮ ਦਾ, ਆਉਂਦੇ ਰਹਿਣੇ ਨੇ, ਪਰ ਸੰਦੀਪ ਸਿੰਘ ਨੇ ਵਿਲੱਖਣ ਕਾਰਜ ਕੀਤੇ ਆ। ਉਸ ਬੰਦੇ ਕੋਲ ਸੁਰੱਖਿਆ ਕਿੰਨੀ ਸੀ, ਰਫਲਾਂ ਦੀ ਛਾਂ ਥੱਲੇ ਸੀ, ਉੱਥੇ ਉਹਦਾ ਸੋਧਾ ਲਾਉਣਾ, ਫਿਰ ਇੱਥੇ ਜੇਲ੍ਹ ਦੇ ਅੰਦਰ
ਉਹ ਸਭ ਸਮੇਂ ਸਮੇਂ ਦੁਹਰਾਇਆ ਗਿਆ। ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਨੇ ਦੁਹਰਾਇਆ, ਭਾਈ ਜਗਤਾਰ ਸਿੰਘ ਹਵਾਰਾ ਰਾਜੋਆਣਾ ਸਾਹਿਬ ਨੇ ਦੁਹਰਾਇਆ, ਭਾਈ ਜਿੰਦਾ ਸੁੱਖਾ ਨੇ ਇਤਿਹਾਸ ਦੁਹਰਾਇਆ। ਇੱਥੇ ਬਹੁਤ ਸਿੰਘ ਆ ਸਾਡੇ ਜਿਹੜੇ ਇਤਿਹਾਸ ਦੁਹਰਾਉਂਦੇ ਆਏ ਆ, ਤੇ ਇਸ ਇਤਿਹਾਸ ਦੇ ਵਿੱਚ ਇੱਕ ਵੱਡਾ ਨਾਮ ਜੁੜਿਆ ਸੰਦੀਪ ਸਿੰਘ ਸੰਨੀ ਦਾ।
ਦੇਖੋ, ਜਿੱਥੇ ਭਾਈ ਤਾਰੂ ਸਿੰਘ ਵਾਲੀ ਕੀਰਤੀ, ਬਾਬਾ ਬੰਦਾ ਸਿੰਘ ਬਹਾਦਰ ਵਾਲੀ ਕੀਰਤੀ, ਅਕਾਲੀ ਬਾਬਾ ਫੂਲਾ ਸਿੰਘ ਵਾਲੀ ਕੀਰਤੀ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਾਲੀ ਕੀਰਤੀ ਜਥੇਦਾਰ ਹਵਾਰਾ ਸਿੰਘ ਹੁਣਾਂ ਨੇ ਨਿਭਾਈ ਆ, ਜਗਤਾਰ ਸਿੰਘ ਹਵਾਰਾ ਹੁਣਾਂ ਨੇ, ਤੇ ਰਾਜੋਆਣਾ ਸਾਹਿਬ ਨੇ ਨਿਭਾਈ ਹੈਗੀ ਆ, ਤੇ ਆਪਣਾ ਜਿਨ੍ਹਾਂ ਨੇ ਇਹਦੇ ਮਨੁੱਖੀ ਬੰਬ ਬਣੇ ਸੀ ਦਿਲਾਵਰ ਸਿੰਘ, ਉਹ ਭਾਈ ਦਿਲਾਵਰ ਸਿੰਘ ਹੁਣਾਂ ਨੇ ਨਿਭਾਈ ਆ, ਉਹਨਾਂ ਯੋਧਿਆਂ ਨੇ ਨਿਭਾਈ ਆ। ਤੇ ਉਹ ਸੰਦੀਪ ਸਿੰਘ ਨੇ ਦੱਸ ਦਿੱਤਾ ਬਈ ਬੀਜ ਨਹੀਂ ਨਾਸ ਹੋਇਆ ਧਰਮ ਦਾ, ਸੂਰਮੇ ਹਜੇ ਵੀ ਕਾਇਮ ਹੈਗੇ ਆ।
ਧੰਨਵਾਦ ਖੋਸਾ ਸਾਹਿਬ, ਤੁਸੀਂ ਇਸ ਪ੍ਰੋਗਰਾਮ 'ਚ ਪਹੁੰਚੇ ਹੋ ਤੇ ਨਾਲ ਹੀ ਨਾਲ ਕਹਿਤਾ ਕਿ ਅਸੀਂ ਸਦਾ ਨਾਲ ਆ। ਕਹਿੰਦੇ ਕਿ ਪਰਿਵਾਰ ਦੇ ਨਾਲ ਆ ਅਸੀਂ, ਜੋ ਫੈਸਲਾ ਲਊਗਾ ਪਰਿਵਾਰ ਜਾਂ ਜਥੇਬੰਦੀਆਂ, ਉਸ ਫੈਸਲੇ ਦੇ ਅਸੀਂ ਫੁੱਲ ਚੜਾਵਾਂਗੇ। ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਹਾ ਦਾ ਨਾਅਰਾ ਵੀ ਮਾਰਿਆ ਜਾ ਰਿਹਾ ਤੇ ਨਾਲ ਇਹ ਵੀ ਗੱਲ ਕਹਿ ਦਿੱਤੀ ਆ ਸਾਰਿਆਂ ਨੇ ਕਿ ਜੇ ਸੰਦੀਪ ਸਿੰਘ ਸੰਨੀ ਦੀ ਮੁਲਾਕਾਤ ਤੇ ਕਰਾਉਣੀ ਵੱਖਰੀ ਗੱਲ ਆ, ਤੇ ਨਾਲ ਨਾਲ ਜੇ ਸੰਦੀਪ ਸਿੰਘ ਸੰਨੀ ਤੇ ਪਰਚਾ ਹੋ ਸਕਦਾ ਦਰਜ, ਤੇ ਫਿਰ ਦੂਜੀ ਧਿਰ ਤੇ ਕਿਉਂ ਨਹੀਂ? ਜਿਨ੍ਹਾਂ ਹਮਲਾ ਕੀਤਾ ਸੰਦੀਪ ਸਿੰਘ ਸੰਨੀ ਤੇ, ਪ੍ਰਵੋਕ ਕੀਤਾ ਗਿਆ ਸੰਦੀਪ ਸਿੰਘ ਸੰਨੀ ਨੂੰ, ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਹੋਇਆ?